ਕਹਿਣ ਲੱਗੀ, ਮਹਾਰਾਜ, ਮੈਂ ਔਲਾਦ ਦੀ ਦੁਖਿਆਰੀ ਹਾਂ, ਮੈਂ ਸੰਪਤ ਦੀ ਮਾਰੀ ਹਾਂ, ਮੇਰੇ ਕਰਮਾਂ ਵਿੱਚ ਇੱਕ ਸੰਤਾਨ, ਇੱਕ ਵਰਦਾਨ, ਇੱਕ ਔਲਾਦ ਦਾ ਸੁੱਖ ਮਿਲ ਜਾਏ। ਤਾਂ ਅਬੂ ਸਵਾਲੀਆ ਕਿਆ ਕਹਿਣ ਲੱਗੇ, ਮਾਤਾ, ਹੋਰ ਕੁਛ ਮੰਗ, ਤੇਰੇ ਕਰਮਾਂ ਵਿੱਚ ਤਾਂ ਸੱਤ ਜਨਮਾਂ ਤੱਕ ਔਲਾਦ ਨਹੀਂ ਹੈ। ਤਾਂ ਮਿਹਰਬਾਨੋ, ਮਾਈ ਕਹਿਣ ਲੱਗੀ, ਦਾਤਾ, ਹੋਰ ਮੰਗਾਂ ਤਾਂ ਕੀ ਮੰਗਾਂ? ਜਿਸ ਗੱਲ ਦਾ ਮੈਨੂੰ ਦੁੱਖ ਆ, ਜੋ ਮੈਨੂੰ ਬਿਮਾਰੀ ਆ, ਉਹਦੀ ਦਵਾ ਲੈਣ ਆਈ ਹੈ। ਅਬੂ ਸਵਾਲੀਆ ਦੇ ਦਰਬਾਰ ਵਿੱਚੋਂ ਖਾਲੀ ਮੁੜ ਆਈ ਮਾਤਾ ਰੂੜੀ। ਜਦੋਂ ਮਾਤਾ ਖਾਲੀ ਮੁੜ ਕੇ ਆਈ ਹੈ ਤਾਂ ਰਸਤੇ ਦੇ ਵਿੱਚ ਕੁਝ ਬੱਚੇ ਖੇਡ ਰਹੇ ਨੇ। ਜਦੋਂ ਬੱਚੇ ਖੇਡਦੇ ਨੇ ਤਾਂ ਉਹਨਾਂ ਬੱਚਿਆਂ ਦੇ ਵਿੱਚ ਅਬੂ ਸਵਾਲੀਆ ਦਾ ਬੇਟਾ ਗੌਸ ਵੀ ਖੇਡ ਰਿਹਾ ਹੈ। ਤਾਂ ਮਾਈ ਰੋਂਦੀ ਕਰਲਾਂਦੀ ਆ ਰਹੀ ਹੈ, ਤਾਂ ਮੇਰਾ ਪੀਰ ਗਿਆਰ੍ਹਵੀਂ ਵਾਲੀ ਸਰਕਾਰ ਗੌਸ ਪਾਕ ਜੀ ਉਹਨਾਂ ਬੱਚਿਆਂ ਵਿੱਚ ਖੇਡ ਰਿਹਾ ਤੇ ਮਾਈ ਨੂੰ ਆਵਾਜ਼ ਮਾਰੀ ਹੈ, ਮਾਤਾ, ਕਿਉਂ ਰੋਂਦੀ ਹੁੰਨੀ ਹੈ, ਕੀ ਹੋ ਗਿਆ? ਤਾਂ ਮਾਤਾ ਰੂੜੀ ਕਹਿਣ ਲੱਗੀ, ਉਹ ਬੇਟਾ, ਮੈਂ ਬੜੀ ਦੂਰ ਤੋਂ ਚੱਲ ਕੇ ਆਈ ਸੀ ਇਸ ਪੀਰ ਦੀ, ਅਬੂ ਸਵਾਲੀਆ ਦੀ ਸਿਫਤ ਸੁਣ ਕੇ, ਪਰ ਮੈਂ ਇਸ ਦੇ ਦਰ ਤੋਂ ਖਾਲੀ ਜਾ ਰਹੀ ਹਾਂ। ਕਹਿੰਦਾ, ਕਿਉਂ? ਮੈਂ ਇੱਕ ਪੁੱਤਰ ਦੀ ਮੰਗ ਕੀਤੀ ਸੀ, ਪਰ ਅਬੂ ਸਵਾਲੀਆ ਨੇ ਮੈਨੂੰ ਖਾਲੀ ਮੋੜ ਦਿੱਤਾ। ਤਾਂ ਪੀਰ ਗੌਸ ਕਹਿਣ ਲੱਗੇ, ਮਾਤਾ, ਅਬੂ ਸਵਾਲੀਆ ਦੇ ਦਰਬਾਰ ਵਿੱਚੋਂ ਤਾਂ ਕੋਈ ਉਂਝ ਨਹੀਂ ਖਾਲੀ ਜਾਂਦਾ, ਤੂੰ ਕਿਉਂ ਖਾਲੀ ਚੱਲੀ ਹੈ? ਜਾ ਮਾਤਾ, ਤੈਨੂੰ ਮੰਗਣਾ ਨਹੀਂ ਆਇਆ, ਤੈਨੂੰ ਮੰਗਣ ਦਾ ਢੰਗ ਨਹੀਂ ਆਇਆ। ਤਰੀਕਾ ਦੱਸਿਆ, ਜਾ ਮਾਤਾ, ਦੁਬਾਰਾ ਚਲੀ ਜਾ, ਇਹਦੇ ਦਰਬਾਰ ਤੋਂ ਤਾਂ ਕੋਈ ਉਂਝ ਨਹੀਂ ਖਾਲੀ ਜਾਂਦਾ, ਤੂੰ ਕਿਉਂ ਖਾਲੀ ਚੱਲੀ ਹੈ? ਤਾਂ ਮਿਹਰਬਾਨੋ, ਮਾਤਾ ਉਹਨੇ ਹੀ ਪੈਰੀਂ ਵਾਪਸ ਅਬੂ ਸਵਾਲੀਆ ਦੇ ਦਰਬਾਰ ਵਿੱਚ ਮੁੜ ਕੇ ਚਲੀ ਗਈ। ਜਦ ਆਉਂਦੀ ਮਾਈ ਨੂੰ ਅਬੂ ਸਵਾਲੀਆ ਨੇ ਦੇਖਿਆ ਵੀ ਲੈ ਵੀ ਇਹ ਮਾਈ ਤਾਂ ਦੁਬਾਰਾ ਫੇਰ ਆ ਗਈ। ਆਵਾਜ਼ ਮਾਰੀ ਹੈ, ਮਾਤਾ, ਜਦੋਂ ਮੈਂ ਤੈਨੂੰ ਇੱਕ ਵਾਰ ਜਵਾਬ ਦੇ ਦਿੱਤਾ, ਤੂੰ ਦੁਬਾਰਾ ਕਿਉਂ ਆ ਗਈ? ਤਾਂ ਮਾਤਾ ਰੂੜੀ ਕਹਿਣ ਲੱਗੀ ਹੈ, ਐ ਪੀਰ, ਜੇ ਤੇਰੇ ਦਰਬਾਰ ਤੋਂ ਮੈਨੂੰ ਔਲਾਦ ਨਹੀਂ ਮਿਲੀ ਤਾਂ ਕੋਈ ਗੱਲ ਨਹੀਂ, ਮੰਗਣ ਵਾਲੀਆਂ ਤਾਂ ਚੀਜ਼ਾਂ ਹੋਰ ਵੀ ਨੇ, ਉਹਨਾਂ ਚੋਂ ਕੁਛ ਦੇ ਦੇ। ਤਾਂ ਅਬੂ ਸਵਾਲੀਆ ਨੇ ਕਿਹਾ, ਅੱਛਾ ਮਾਤਾ, ਮੰਗ, ਕੀ ਮੰਗਣਾ?
ਤਾਂ ਮਾਤਾ ਰੂੜੀ ਨੇ ਤਿੰਨ ਵਚਨ ਅਬੂ ਸਵਾਲੀਆ ਤੋਂ ਲੈ ਲਿੱਤੇ, ਅੱਲਾ, ਨਬੀ, ਰਸੂਲ। ਬਾਬਾ, ਮੈਨੂੰ ਤਿੰਨ ਵਚਨ ਦੇ ਦੇ, ਉਸ ਤੋਂ ਬਾਅਦ ਮੈਂ ਆਪਣੀ ਮੰਗ ਮੰਗਾਂਗੀ। ਜਦੋਂ ਤਿੰਨ ਵਚਨ ਮੰਗੇ, ਅੱਲਾ, ਨਬੀ, ਰਸੂਲ, ਤਾਂ ਪੀਰ ਨੇ ਆਵਾਜ਼ ਮਾਰੀ ਆ, ਮਾਤਾ ਹੁਣ ਮੰਗ ਜੋ ਮੰਗਣਾ। ਤਾਂ ਮਾਤਾ ਕਹਿਣ ਲੱਗੀ, ਪੀਰਾ, ਜੇ ਮੈਂ ਮਾਲ ਖਜ਼ਾਨੇ ਦੀ ਗੱਲ ਕਰਾਂ ਤਾਂ ਪਤਾ ਹੀ ਨਹੀਂ ਕਿੰਨਾ ਕੁ ਆ, ਜੇ ਮੈਂ ਮਕਾਨਾਂ ਦੀ ਗੱਲ ਕਰਾਂ ਮਹਿਲ ਛੱਤੇ ਹੋਏ ਨੇ, ਜੇ ਮੈਂ ਪੈਸੇ ਦੀ ਗੱਲ ਕਰਾਂ ਭੰਡਾਰੇ ਭਰੇ ਹੋਏ ਨੇ। ਤਾਂ ਮਾਤਾ ਫਿਰ ਹੋਰ ਕੀ, ਜੇ ਬਖਸ਼ ਸਕਦੇ ਹੋ ਤਾਂ ਇੱਕ ਪੁੱਤ ਦੀ ਇੱਕ ਪੁੱਤ ਦੀ ਬਖਸ਼ਿਸ਼ ਕਰ ਦੋ, ਮੈਂ ਜਿਉਂਦੀ ਜੀ ਤੇਰਾ ਅਹਿਸਾਨ ਨਹੀਂ ਭੁੱਲ ਸਕਦੀ। ਅਬੂ ਸਵਾਲੀਆ ਕਹਿਣ ਲੱਗੇ, ਮਾਤਾ ਮੈਂ ਤੈਨੂੰ ਇਸ ਗੱਲ ਤੋਂ ਪਹਿਲਾਂ ਮੋੜਿਆ। ਤਾਂ ਮਾਤਾ ਰੂੜੀ ਕਹਿਣ ਲੱਗੇ, ਅੱਛਾ ਕੋਈ ਨਾ, ਮੁੜ ਮੈਂ ਹੁਣ ਵੀ ਜਾਵਾਂਗੀ, ਪਰ ਤੇਰੇ ਜੋ ਤਿੰਨ ਵਚਨ ਦਿੱਤੇ ਹੋਏ ਨੇ ਜਾਂ ਉਹ ਵਾਪਸ ਲੈ ਲੈ। ਲੈ ਮਿਹਰਬਾਨੋ, ਅਬੂ ਸਵਾਲੀਆ ਸੋਚਦਾ ਵੀ ਲੈ ਵੀ ਇਸ ਮਾਈ ਨੇ ਤਾਂ ਮੈਨੂੰ ਫਸਾ ਲਿਆ। ਅੱਛਾ ਮਾਤਾ ਕੋਈ ਗੱਲ ਨਹੀਂ, ਪੁੱਤਰ ਦੀ ਦਾਤ ਤਾਂ ਤੈਨੂੰ ਮਿਲ ਜਾਊਗੀ, ਪਰ ਮੈਨੂੰ ਇਹ ਦੱਸ ਦੇ ਵੀ ਤੈਨੂੰ ਢੰਗ ਦੱਸਿਆ ਤਾਂ ਦੱਸਿਆ ਕਿਹਨੇ ਹੈ? ਤਾਂ ਮਾਤਾ ਰੂੜੀ ਕਹਿਣ ਲੱਗੀ, ਬਾਬਾ ਜੀ ਜਦੋਂ ਮੈਂ ਰੋਂਦੀ ਕੁਰਲਾਂਦੀ ਵਾਪਸ ਜਾ ਰਹੀ ਸੀ ਤਾਂ ਰਸਤੇ ਵਿੱਚ ਬੱਚੇ ਖੇਡ ਰਹੇ, ਇੱਕ ਦਸ ਗਿਆਰਾਂ ਸਾਲ ਦਾ ਬੱਚਾ ਜਿਹਨੇ ਆਪਣਾ ਨਾਮ ਗੌਸ ਦੱਸਿਆ, ਇਹ ਤਰੀਕਾ ਮੈਨੂੰ ਗੌਸ ਨੇ ਦੱਸਿਆ। ਆਹਾਹਾ। ਤਾਂ ਅਬੂ ਸਵਾਲੀਆ ਕਹਿਣ ਲੱਗਿਆ, ਅੱਛਾ ਮਾਤਾ ਕੋਈ ਗੱਲ ਨਹੀਂ, ਤੈਨੂੰ ਤਾਂ ਪੁੱਤ ਦੀ ਦਾਤ ਮਿਲ ਜੂਗੀ, ਚੱਲ ਪਹਿਲਾਂ ਗੌਸ ਨੂੰ ਦੇਖੀਏ। ਅੱਗੇ ਅੱਗੇ ਪੀਰ ਅਬੂ ਸਵਾਲੀਆ ਤੇ ਪਿੱਛੇ ਮਾਤਾ ਰੂੜੀ ਤੁਰੀ ਆਉਂਦੀ ਹੈ। ਬਸ ਜਿੱਥੇ ਗਿਆਰਵੀਂ ਵਾਲੀ ਸਰਕਾਰ ਪੀਰ ਗੌਸ ਪਾਕ ਬੱਚਿਆਂ ਨਾਲ ਖੇਡ ਰਹੇ, ਆ ਕੇ ਅਬੂ ਸਵਾਲੀਆ ਨੇ ਜਦੋਂ ਗੌਸ ਦੇ ਮੂੰਹ ਤੇ ਚਪੇੜ ਮਾਰੀ ਹੈ ਤਾਂ ਗੌਸ ਪਾਕ ਪੀਰ ਮਹਾਰਾਜ ਨੇ ਨਾਰਾ ਲਾ ਦਿੱਤਾ, ਜਾ ਮਾਏ ਤੇਰੇ ਪੁੱਤਰ ਹੋਊਗਾ। ਤਾਂ ਅਬੂ ਸਵਾਲੀਆ ਪੀਰ ਸੋਚਦਾ ਵੀ ਲੈ ਵੀ ਗੌਸ ਇੰਨੀ ਛੋਟੀ ਉਮਰ ਵਿੱਚ ਔਰ ਇੰਨਾ ਵੱਡਾ ਤਜਰਬਾ, ਅੱਛਾ ਮਾਤਾ ਪੁੱਤਰ ਤਾਂ ਤੇਰੇ ਹੋ ਜਾਊਗਾ, ਪਰ ਇੱਕ ਗੱਲ ਦਾ ਧਿਆਨ ਰੱਖੀ, ਸਾਡੀ ਗਿਆਰਵੀਂ ਦੇਣੀ ਨਾ ਭੁੱਲੀ। ਜਦੋਂ ਚੰਦ ਚੜ੍ਹੇ ਨੂੰ ਗਿਆਰਾਂ ਦਿਨ ਹੁੰਦੇ ਨੇ, ਉਦਣ ਗਿਆਰਵੀਂ ਹੁੰਦੀ ਹੈ। ਦੋ ਮੁੱਠੀ ਚੌਲ ਵਾਲ ਲਿਆ ਕਰੀ, ਭਾਵੇਂ ਆਪੇ ਖਾ ਜਿਆ ਕਰੀ, ਪਰ ਸਾਡੀ ਗਿਆਰਵੀਂ ਦੇਣੀ ਨਾ ਭੁੱਲੀ। ਲੈ ਮਿਹਰਬਾਨੋ, ਮਾਈ ਦੇ ਘਰ ਪੁੱਤਰ ਹੋ ਗਿਆ, ਪੁੱਤਰ ਜਵਾਨ ਵੀ ਹੋ ਗਿਆ। ਜਦੋਂ ਪੁੱਤ ਜਵਾਨ ਹੋਇਆ, ਪੁੱਤ ਦੇ ਵਿਆਹ ਦੀਆਂ ਤਿਆਰੀਆਂ ਹੋ ਗਈਆਂ। ਜਦੋਂ ਤਿਆਰੀਆਂ ਹੋਈਆਂ ਤਾਂ ਮਾਈ ਪੀਰ ਦੀ ਗਿਆਰ੍ਹਵੀਂ ਭੁੱਲ ਗਈ, ਪੀਰ ਦੀ ਗਿਆਰ੍ਹਵੀਂ ਭੁੱਲ ਗਈ ਤੇ ਗਿਆਰ੍ਹਵੀਂ ਵਾਲਾ ਵੀ ਭੁੱਲ ਗਿਆ। ਤੇ ਉਧਰੋਂ ਪੁੱਤ ਜਵਾਨ ਹੋਇਆ, ਸ਼ਾਦੀ ਰੱਖ ਦਿੱਤੀ। ਜਦੋਂ ਸ਼ਾਦੀ ਰੱਖੀ, ਪੁੱਤ ਨੂੰ ਵਿਆਹ।